ਅੱਜ ਆਪ ਜੀ ਦੇ ਸਾਹਮਣੇ ਬਹੁਤ ਹੀ ਅੱਛਾ ਸ਼ਬਦ ਲੈ ਕੇ ਆਈ ਹਾਂ। ਬੜੇ ਧਿਆਨ ਨਾਲ ਸੁਣਿਓ ਕਿ ਸਾਨੂੰ ਗੁਰਾਂ ਦੇ ਅੱਗੇ ਬੇਨਤੀ ਕਿਵੇਂ ਲਾਉਣੀ ਹੈ। ਬੇਨਤੀ ਪਾਸ ਗੁਰਾਂ ਦੇ ਲਾਈਏ, ਬੇਨਤੀ ਪਾਸ ਗੁਰਾਂ ਦੇ ਲਾਈਏ, ਸੰਗਤੇ ਸਾਹਿਬ ਨੂੰ ਸੀਸ ਨਿਵਾਈਏ। ਬੇਨਤੀ ਪਾਸ ਗੁਰਾਂ ਦੇ ਲਾਈਏ, ਬੇਨਤੀ ਪਾਸ ਗੁਰਾਂ ਦੇ ਲਾਈਏ, ਮੁੜ ਵਿੱਚ ਭਵਜਲ ਦੇ ਨਾ ਆਈਏ, ਝੋਲੀ ਖੈਰ ਪਾ ਦਿਓ। ਕੰਮ ਨਾ ਬਿਰਥਾ ਜਾਵੇ, ਝੋਲੀ ਵਿੱਚ ਖੈਰ ਪਾ ਦਿਓ। ਕੰਮ ਨਾ ਬਿਰਥਾ ਜਾਵੇ, ਮਿਹਰਾਂ ਦਾ ਮੀਂਹ ਵਰਸਾ ਦਿਓ, ਮਿਹਰਾਂ ਦਾ ਮੀਂਹ ਵਰਸਾ ਦਿਓ। ਸਾਡੀ ਰੂਹ ਦੀ ਸੁਣੋ ਅਰਜ਼ੋਈ, ਸਾਡੀ ਰੂਹ ਦੀ ਸੁਣੋ ਅਰਜ਼ੋਈ, ਜੂੰ ਵਿੱਚ ਲੱਖਾਂ ਹੀ ਨਾ ਕਿਉਂ ਨਾ ਕੋਈ, ਰੂਹ ਵਿੱਚ ਲੱਖਾਂ ਹੀ ਕਿਉਂ ਨਾ ਕੋਈ। ਬੜੀ ਖੱਜਲ ਖਰਾਬ ਹੈ ਹੋਈ, ਇਸ ਨੂੰ ਵੱਲ ਸਿਖਾ ਦਿਓ। ਕੰਮ ਨਾ ਬਿਰਥਾ ਜਾਵੇ, ਮਿਹਰਾਂ ਦਾ ਮੀਂਹ ਵਰਸਾ ਦਿਓ, ਮਿਹਰਾਂ ਦਾ ਮੀਂਹ ਵਰਸਾ ਦਿਓ। ਅਸੀਂ ਬੱਚੇ ਗੁਰੂ ਜੀ ਤੇਰੇ, ਅਸੀਂ ਬੱਚੇ ਗੁਰੂ ਜੀ ਤੇਰੇ, ਵਿੱਚ ਫਸ ਗਏ ਲੱਖ 84 ਗੇੜੇ, ਵਿੱਚ ਫਸ ਗਏ ਲੱਖ 84 ਗੇੜੇ। ਦੁੱਖੜੇ ਸਾਡੇ ਜੀ ਬਥੇਰੇ, ਦੁੱਖਾਂ ਨੂੰ ਪਾਰ ਲੰਘਾ ਦਿਓ। ਕੰਮ ਨਾ ਬਿਰਥਾ ਜਾਵੇ, ਮਿਹਰਾਂ ਦਾ ਮੀਂਹ ਵਰਸਾ ਦਿਓ। ਕੰਮ ਨਾ ਬਿਰਥਾ ਜਾਵੇ, ਮਿਹਰਾਂ ਦਾ ਮੀਂਹ ਵਰਸਾ ਦਿਓ। ਸੰਗਤੇ ਸਾਹਿਬ ਨੂੰ ਸੀਸ ਨਿਵਾਈਏ, ਸੰਗਤੇ ਸਾਹਿਬ ਨੂੰ ਸੀਸ ਨਿਵਾਈਏ, ਬੇਨਤੀ ਪਾਸ ਗੁਰਾਂ ਦੇ ਲਾਈਏ, ਬੇਨਤੀ ਪਾਸ ਗੁਰਾਂ ਦੇ ਲਾਈਏ।